ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਭਾਨ ਸਤਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਈ ਜਾ ਰਹੀ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ 732 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਸਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕਿਸ ਹਾਲਾਤ ਵਿੱਚ ਆ ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ 300 ਸਾਈਂ ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੀ ਕੋਈ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ ਕੋਈ ਕੋਈ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ ਸਰਕਾਰ ਮਨਾਵੇ ਉਹਦੇ ਨਾਲ ਛਡਾ ਕੀ ਲੈਣਾ ਦੇਣਾ ਇਹ ਪੰਥ ਮਨਾਵੇ ਗੁਰੂ ਕੀ ਸੰਗਤ ਮਨਾਵੇ ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆ ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਤਾਜ਼ ਕੋਸ਼ੀ ਕੱਲ ਕਰਨ ਪਰਸੋਂ ਕਰਨਾ ਇਹ ਤਖਤ ਜਿਹੜਿਆ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਚ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮੇਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾ ਜ ਤਿੰਨਾ ਤਖਤਾਂ ਦਾ ਕਰਤਾ ਧਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ ਬਾਦਲ ਦੇ ਪਿੱਟੂ ਸਨ ਜਦੋਂ ਸ਼੍ਰੋਮਣੀ ਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਟੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨ ਤਖਤਾਂ ਤੇ ਕਬਜ਼, ਇੱਕ ਪਰਿਵਾਰ ਸ਼੍ਰੋਮਣੀ ਕਾਲੀਦਾ ਤੇ ਕਬਜ਼, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨ ਤਖਤਾਂ ਤੇ ਕਬਜ਼ ਹੈ ਸਾਨੂੰ ਦਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਨ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬਸ਼ਤਾਬਦੀ ਮਨਾਇਆ ਜਾ ਰਿਹਾ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇ ਕਿਰੇਨਾ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਇਸ ਹਾਲਾਤ ਵਿੱਚ ਆਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਆ ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਡੇ 300 ਸਹੀ ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇਂ ਕੋਈ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ ਕੋਈ ਕੋਈ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ ਸਰਕਾਰ ਮਨਾਵੇ ਉਹਦੇ ਨਾਲ ਛਡਾ ਕੀ ਲੈਣਾ ਦੇਣਾ ਇਹ ਪੰਥ ਮਨਾਵੇ ਗੁਰੂ ਕੀ ਸੰਗਤ ਮਨਾਵੇ ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆਰ ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਤਾਜ਼ ਕੋਸ਼ੀ ਕੱਲ ਕਰਨ ਪਰਸੋਂ ਕਰਨਾ ਇਹ ਤਖਤ ਜਿਹੜਾ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਬਾ ਸਾਡੀ ਸਿੱਖ ਕੌਮ ਦੀ ਤਰਾਸਦੀ ਆ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮਿਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾ ਜ ਤਿੰਨਾ ਤਖਤਾਂ ਦਾ ਕਰਤਾ ਧਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ ਬਾਦਲ ਦੇ ਪਿੱਠੂ ਸਨ ਜਦੋਂ ਸ਼੍ਰੋਮਣੀ ਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨ ਤਖਤਾਂ ਤੇ ਕਬਜ਼, ਇੱਕ ਪਰਿਵਾਰ ਸ਼੍ਰੋਮਣੀ ਕਾਲੀਦਾ ਤੇ ਕਬਜ਼, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨ ਤਖਤਾਂ ਤੇ ਕਬਜ਼ ਹੈ ਸਾਨੂੰ ਦਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਨ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸਤਾਬਦੀ ਮਨਾਇਆ ਜਾ ਰਿਹਾ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇ ਕਿਰੇਨਾ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕਿਸ ਹਾਲਾਤ ਵਿੱਚ ਆਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਆ ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਡੇ 300 ਸਹੀ ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇਂ ਕੋਈ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ ਕੋਈ ਕੋਈ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ ਸਰਕਾਰ ਮਨਾਵੇ ਉਹਦੇ ਨਾਲ ਛਡਾ ਕੀ ਲੈਣਾ ਦੇਣਾ ਇਹ ਪੰਥ ਮਨਾਵੇ ਗੁਰੂ ਕੀ ਸੰਗਤ ਮਨਾਵੇ ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆ ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਤਾਜ਼ ਕੋਸ਼ੀ ਕੱਲ ਕਰਨ ਪਰਸੋਂ ਕਰਨ ਇਹ ਤਖਤ ਜਿਹੜਿਆ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਬਾ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮਿਊਨਿਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾ ਜ ਤਿੰਨਾ ਤਖਤਾਂ ਦਾ ਕਰਤਾ ਧਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਹਦੇ ਵਿਰੋਧ ਕੀਤਾ ਸੀ ਬਾਦਲ ਦੇ ਪਿੱਠੂ ਸਨ ਜਦੋਂ ਸ਼੍ਰੋਮਣੀ ਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨ ਤਖਤਾਂ ਤੇ ਕਬਜ਼, ਇੱਕ ਪਰਿਵਾਰ ਸ਼੍ਰੋਮਣੀ ਕਾਲੀਦਾ ਤੇ ਕਬਜ਼, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨ ਤਖਤਾਂ ਤੇ ਕਬਜ਼ ਹੈ ਸਾਨੂੰ ਦਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਨ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸਤਾਬਦੀ ਮਨਾਇਆ ਜਾ ਰਿਹਾ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇ ਕਿਰੇਨਾ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕੇਸ ਹਾਲਾਤ ਵਿੱਚ ਆਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਆ ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ 300 ਸਹੀ ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇਂ ਕੋਈ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ ਕੋਈ ਕੋਈ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ ਸਰਕਾਰ ਮਨਾਵੇ ਉਹਦੇ ਨਾਲ ਛਡਾ ਕੀ ਲੈਣਾ ਦੇਣਾ ਇਹ ਪੰਥ ਮਨਾਵੇ ਗੁਰੂ ਕੀ ਸੰਗਤ ਮਨਾਵੇ ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆ ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਤਾਜ਼ ਕੋਸ਼ੀ ਕੱਲ ਕਰਨ ਪਰਸੋਂ ਕਰਨ ਇਹ ਤਖਤ ਜਿਹੜਾ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਬਾ ਸਾਡੀ ਸਿੱਖ ਕੌਮ ਦੀ ਤਰਾਸਦੀ ਆ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮਿਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾ ਜ ਤਿੰਨਾ ਤਖਤਾਂ ਦਾ ਕਰਤਾ ਧਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਹਦੇ ਵਿਰੋਧ ਕੀਤਾ ਸੀ ਬਾਦਲ ਦੇ ਪਿੱਠੂ ਸਨ ਜਦੋਂ ਸ਼੍ਰੋਮਣੀ ਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨ ਤਖਤਾਂ ਤੇ ਕਬਜ਼, ਇੱਕ ਪਰਿਵਾਰ ਸ਼੍ਰੋਮਣੀ ਕਾਲੀਦਾ ਤੇ ਕਬਜ਼, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨ ਤਖਤਾਂ ਤੇ ਕਬਜ਼ ਹੈ ਸਾਨੂੰ ਧਰਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਨ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਈ ਜਾ ਰਹੀ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇ ਕਿਰੇਨਾ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕੇਸ ਹਾਲਾਤ ਵਿੱਚ ਆਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਆ ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹ 300 ਸਹੀ ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇਂ ਕੋਈ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ ਕੋਈ ਕੋਈ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ ਸਰਕਾਰ ਮਨਾਵੇ ਉਹਦੇ ਨਾਲ ਛਡਾ ਕੀ ਲੈਣਾ ਦੇਣਾ ਇਹ ਪੰਥ ਮਨਾਵੇ ਗੁਰੂ ਕੀ ਸੰਗਤ ਮਨਾਵੇ ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆ ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਤਾਜ਼ ਕੋਸ਼ੀ ਕੱਲ ਕਰਨ ਪਰਸੋਂ ਕਰਨ ਇਹ ਤਖਤ ਜਿਹੜਿਆ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਚ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮਿਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾ ਜ ਤਿੰਨਾ ਤਖਤਾਂ ਦਾ ਕਰਤਾ ਤਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਹਦੇ ਵਿਰੋਧ ਕੀਤਾ ਸੀ ਬਾਦਲ ਦੇ ਪਿੱਟੂ ਸਨ ਜਦੋਂ ਸ਼੍ਰੋਮਣੀ ਕਾਲੀਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਟੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨ ਤਖਤਾਂ ਤੇ ਕਬਜ਼, ਇੱਕ ਪਰਿਵਾਰ ਸ਼੍ਰੋਮਣੀ ਕਾਲੀਦਾ ਤੇ ਕਬਜ਼, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨ ਤਖਤਾਂ ਤੇ ਕਬਜ਼ ਹੈ ਸਾਨੂੰ ਧਰਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ